ਸਮੋਸੇ, ਪਕੌੜੇ ਸਭ ਕੁਝ ਖਾਣਾ ਭੁੱਲ ਜਾਓ ਜਦੋਂ ਸਰਦੀਆਂ ਦੇ ਮੌਸਮ ਵਿੱਚ ਹਰੇ ਮੇਥੀ ਦੇ ਪੱਤਿਆਂ ਦੀ ਇਸ ਤਰੀਕੇ ਦੀ ਕੁਰਕੁਰੀ ਟਿੱਕੀ ਬਣਾ ਕੇ ਘਰ ਖਾਓ। So hello guys, welcome back to our YouTube channel. Hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਸਾਡੇ ਨਾਨੀ ਜੀ ਸਪੈਸ਼ਲ ਤੁਹਾਡੇ ਸਾਰਿਆਂ ਲਈ ਮੇਥੀ ਦੀ ਟਿੱਕੀ ਨਾਲ ਸਪੈਸ਼ਲ ਹਰੀ ਚਟਨੀ ਦੀ ਰੈਸਿਪੀ ਲੈ ਕੇ ਆਏ ਨੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਥੇ 5-6 ਲਸਣ ਦੀਆਂ ਕਲੀਆਂ, ਉਹਨਾਂ ਨੂੰ ਇਸ ਤਰੀਕੇ ਦਰਦਰਾ ਕੁੱਟਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਕਰਾਂਗੇ 1 ਇੰਚ ਅਦਰਕ, ਉਹਨੂੰ ਅਸੀਂ ਰਫਲੀ ਚੌਪ ਕਰ ਲਿਆ ਸੀ ਤੇ ਉਹਨੂੰ ਵੀ ਲਸਣ ਦੇ ਨਾਲ ਹੀ ਪੀਸਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਕਰਾਂਗੇ ਹਰੀਆਂ ਮਿਰਚਾਂ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਰੀਆਂ ਮਿਰਚਾਂ ਨੂੰ ਵੀ ਅਸੀਂ ਇਹਦੇ ਨਾਲ ਪੀਸਣਾ ਹੈ ਤੇ ਦਰਦਰਾ ਜਿਹਾ ਇਹਨੂੰ ਬਣਾ ਕੇ ਰੈਡੀ ਕਰਨਾ ਹੈ। ਹੁਣ ਅਸੀਂ ਟਿੱਕੀ ਦਾ ਮਟੀਰੀਅਲ ਬਣਾਉਣਾ ਸ਼ੁਰੂ ਕਰਦੇ ਹਾਂ। ਉਹਦੇ ਲਈ ਅਸੀਂ ਬਾਉਲ ਵਿੱਚ ਇੱਥੇ ਮੇਥੀ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਚੌਪ ਕਰਕੇ ਐਡ ਕਰਤਾ ਹੈ। ਹੁਣ ਇਹਦੇ ਵਿੱਚ ਅਸੀਂ ਵੇਸਣ ਐਡ ਕਰਾਂਗੇ। ਵੇਸਣ ਅਸੀਂ 2 ਵਾਰ ਐਡ ਕੀਤਾ ਹੈ, ਥੋੜਾ ਥੋੜਾ ਕਰਕੇ ਅੱਧੀ ਕੌਲੀ ਐਡ ਕੀਤਾ ਹੈ। ਤੁਸੀਂ ਆਪਣੀ ਮੇਥੀ ਦੀ ਕੁਆਂਟੀਟੀ ਦੇ ਹਿਸਾਬ ਨਾਲ ਵੇਸਣ ਦੀ ਕੁਆਂਟੀਟੀ ਐਡ ਕਰ ਸਕਦੇ ਹੋ। ਨਾਲ ਅਸੀਂ 2 ਚਮਚ ਇਮਲੀ ਐਡ ਕੀਤੀ ਹੈ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਹੈ। ਨਮਕ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ 1 ਟੇਬਲ ਸਪੂਨ ਲਾਲ ਮਿਰਚ ਐਡ ਕਰਾਂਗੇ। ਅਗਰ ਤੁਸੀਂ ਘੱਟ ਸਪਾਈਸੀ ਖਾਣਾ ਪਸੰਦ ਕਰਦੇ ਹੋ ਤੇ ਹਾਫ ਟੇਬਲ ਸਪੂਨ ਵੀ ਲਾਲ ਮਿਰਚ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਥੋੜਾ ਥੋੜਾ ਕਰਕੇ ਪਾਣੀ ਐਡ ਕਰਨਾ ਹੈ ਔਰ ਵਧੀਆ ਜਿਹਾ ਟਿੱਕੀ ਦਾ ਡੋ ਬਣਾ ਕੇ ਰੈਡੀ ਕਰਨਾ ਹੈ। ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ, ਇੱਕੋ ਦਮ ਵੀ ਨਹੀਂ ਸਾਰਾ ਪਾਣੀ ਐਡ ਕਰਨਾ, ਥੋੜਾ ਥੋੜਾ ਕਰਕੇ ਹੀ ਐਡ ਕਰਨਾ ਤਾਂ ਕਿ ਇਹ ਥੋੜਾ ਜਿਹਾ ਸਟਿੱਕੀ ਸਟਿੱਕੀ ਹੋ ਜਾਏ ਔਰ ਇਕੱਠਾ ਹੋਣਾ ਸ਼ੁਰੂ ਹੋ ਜਾਏ। ਅਗਰ ਤੁਹਾਨੂੰ ਲੱਗੇ ਕਿ ਵੇਸਣ ਘੱਟ ਲੱਗ ਰਿਹਾ ਹੈ, ਫਿਰ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ। ਇੱਥੇ ਸਾਨੂੰ ਵੇਸਣ ਘੱਟ ਲੱਗ ਰਿਹਾ ਸੀ, ਅਸੀਂ ਥੋੜਾ ਜਿਹਾ ਵੇਸਣ 1 ਟੇਬਲ ਸਪੂਨ ਵੇਸਣ ਹੋਰ ਇਹਦੇ ਵਿੱਚ ਐਡ ਕੀਤਾ ਹੈ ਤੇ ਮੇਥੀ ਵਿੱਚ ਚੰਗੇ ਤਰੀਕੇ ਮਿਕਸ ਕਰਤਾ ਹੈ। ਹੁਣ ਜਿਹੜਾ ਅਸੀਂ ਅਦਰਕ, ਲਸਣ ਔਰ ਮਿਰਚਾਂ ਨੂੰ ਦਰਦਰਾ ਕੁੱਟ ਕੇ ਰੱਖਿਆ ਸੀ, ਉਹਨੂੰ ਵੀ ਇਹਦੇ ਵਿੱਚ ਐਡ ਕਰਕੇ ਤੇ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਵਧੀਆ ਜਿਹਾ ਮਟੀਰੀਅਲ ਟਿੱਕੀ ਦਾ ਬਣਾ ਕੇ ਰੈਡੀ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਘੱਟ ਪਾਣੀ ਯੂਜ਼ ਕੀਤਾ ਹੈ ਅਸੀਂ ਔਰ ਇਸ ਤਰੀਕੇ ਦਾ ਸਾਡਾ ਮਟੀਰੀਅਲ ਬਣ ਕੇ ਰੈਡੀ ਹੋਇਆ ਹੈ। ਥੋੜਾ ਥੋੜਾ ਸਟਿੱਕੀ ਸਟਿੱਕੀ ਹੀ ਹੁੰਦਾ ਹੈ। ਉਹਦੇ ਲਈ ਅਸੀਂ ਇੱਥੇ 2 ਟੇਬਲ ਸਪੂਨ ਆਇਲ ਐਡ ਕੀਤਾ ਹੈ ਤੇ ਆਇਲ ਐਡ ਕਰਨ ਤੋਂ ਬਾਅਦ ਇਹਨੂੰ ਅਸੀਂ ਚੰਗੇ ਤਰੀਕੇ ਸਾਰੇ ਮਟੀਰੀਅਲ ਵਿੱਚ ਐਡ ਕਰ ਦਾਂਗੇ। ਹੁਣ ਅਸੀਂ ਇਹਨੂੰ 10 ਮਿੰਟ ਲਈ ਰੈਸਟ ਤੇ ਰੱਖ ਦਿੰਨੇ ਆ। ਇੱਥੇ ਸਾਡੇ 10 ਮਿੰਟ ਕੰਪਲੀਟ ਹੋ ਚੁੱਕੇ। ਹੁਣ ਅਸੀਂ ਟਿੱਕੀ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਅਸੀਂ ਥੋੜਾ ਜਿਹਾ ਮਟੀਰੀਅਲ ਹੱਥ 'ਚ ਲੈ ਕੇ ਤੇ ਉਹਨੂੰ ਟਿੱਕੀ ਦੀ ਸ਼ੇਪ ਦੇਣੀ ਹੈ। ਜਦੋਂ ਵੀ ਟਿੱਕੀ ਬਣਾਉਣੀ ਹੈ, ਉਦੋਂ ਆਪਣੇ ਹੱਥ ਦੇ ਉੱਤੇ ਹਲਕਾ ਹਲਕਾ ਆਇਲ ਅਪਲਾਈ ਕਰ ਲੈਣਾ, ਉਸ ਤੋਂ ਬਾਅਦ ਹੀ ਟਿੱਕੀ ਬਣਾਉਣਾ, ਨਹੀਂ ਤੇ ਉਹ ਹੱਥ ਤੇ ਚਿਪਕਣੀ ਸ਼ੁਰੂ ਹੋ ਜਾਂਦੀ ਹੈ। ਸੋ ਆਇਲ ਅਸੀਂ ਗਰਮ ਹੋਣ ਲਈ ਰੱਖਤਾ ਸੀ। ਇੱਥੇ ਆਇਲ ਸਾਡਾ ਬਿਲਕੁਲ ਵਧੀਆ ਤਰੀਕੇ ਗਰਮ ਹੋ ਕੇ ਰੈਡੀ ਹੋ ਗਿਆ। ਇੱਕ ਇੱਕ ਕਰਕੇ ਅਸੀਂ ਸਾਰੀਆਂ ਟਿੱਕੀਆਂ ਇਹਦੇ ਵਿੱਚ ਐਡ ਕਰ ਦਾਂਗੇ। ਇੱਥੇ ਅਸੀਂ ਸਰੋਂ ਦੇ ਤੇਲ ਵਿੱਚ ਟਿੱਕੀ ਫਰਾਈ ਕਰ ਰਹੇ ਹਾਂ। ਮੇਥੀ ਦੀ ਟਿੱਕੀ ਸਰੋਂ ਦੇ ਤੇਲ ਵਿੱਚ ਬਹੁਤ ਹੀ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਣਾ ਸ਼ੁਰੂ ਹੋ ਗਿਆ ਹੈ ਟਿੱਕੀ ਤੇ। ਇਸ ਤਰੀਕੇ ਇਹਨੂੰ ਅਸੀਂ ਪਲਟ ਕੇ ਤੇ ਪਕਾ ਲਵਾਂਗੇ। ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਪਕਾਣਾ ਹੈ, ਹਾਈ ਫਲੇਮ ਤੇ ਨਹੀਂ ਪਕਾਣਾ। 5 ਤੋਂ 6 ਮਿੰਟ ਦੇ ਅੰਦਰ ਅੰਦਰ ਸਾਡੀ ਟਿੱਕੀ ਫਰਾਈ ਹੋ ਕੇ ਰੈਡੀ ਹੋ ਜਾਂਦੀ ਹੈ। ਤੁਸੀਂ ਚਾਹੋ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ ਜਾਂ ਫਿਰ ਸ਼ੈਲੋ ਫਰਾਈ ਵੀ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਚੰਗਾ ਲੱਗੇ। ਸੋ ਇੱਥੇ ਸਾਡੀ ਟਿੱਕੀ ਬਿਲਕੁਲ ਵਧੀਆ ਤਰੀਕੇ ਗੋਲਡਨ ਔਰ ਕ੍ਰਿਸਪੀ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਦੇਖਣ 'ਚ ਅੱਛੀ ਲੱਗ ਰਹੀ ਹੈ ਔਰ ਬਹੁਤ ਜ਼ਿਆਦਾ ਕਰੰਚੀ ਵੀ ਬਣ ਕੇ ਰੈਡੀ ਹੋਈ ਸੀ। ਸੋ ਟਿੱਕੀਆਂ ਤਾਂ ਬਣ ਕੇ ਰੈਡੀ ਹੋ ਗਈਆਂ ਨੇ, ਹੁਣ ਅਸੀਂ ਕਰਦੇ ਹਾਂ ਚਟਨੀ ਬਣਾਉਣ ਦੀ ਤਿਆਰੀ। ਸਭ ਤੋਂ ਪਹਿਲਾਂ ਅਸੀਂ ਇੱਥੇ ਮੂਲੀ ਨੂੰ ਗ੍ਰੇਟ ਕਰ ਰਹੇ ਹਾਂ। ਮੂਲੀ ਔਰ ਗਾਜਰ ਗ੍ਰੇਟ ਕਰਕੇ ਅਸੀਂ ਚਟਨੀ ਵਿੱਚ ਐਡ ਕਰਨੀ ਹੈ। ਮੇਥੀ ਦੀ ਟਿੱਕੀ ਦੇ ਨਾਲ ਆਹ ਵਾਲੀ ਚਟਨੀ ਹੋਵੇ ਤੇ ਟਿੱਕੀ ਖਾਣ ਦਾ ਹੋਰ ਵੀ ਜ਼ਿਆਦਾ ਮਜ਼ਾ ਆ ਜਾਂਦਾ ਹੈ। ਸੋ ਇੱਥੇ ਅਸੀਂ ਮੂਲੀ ਨੂੰ ਗ੍ਰੇਟ ਕਰ ਲਿਆ ਹੈ, ਹੁਣ ਅਸੀਂ ਗਾਜਰਾਂ ਵੀ ਗ੍ਰੇਟ ਕਰ ਲਈਆਂ ਨੇ। ਇੱਥੇ ਅਸੀਂ ਮਿਕਸੀ ਜਾਰ ਵਿੱਚ ਧਨੀਆ ਔਰ ਮੂਲੀ ਦੇ ਪੱਤੇ ਐਡ ਕਰ ਰਹੇ ਹਾਂ। ਇਸ ਤਰੀਕੇ ਗਾਇਸ ਤੁਸੀਂ ਚਟਨੀ ਬਣਾਓਗੇ ਨਾ, ਬਾਕੀ ਚਟਨੀਆਂ ਖਾਣਾ ਹੀ ਭੁੱਲ ਜਾਓਗੇ। ਨਾਲ ਅਸੀਂ ਦੋ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਨੇ, ਤੁਸੀਂ ਆਪਣੇ ਸਪਾਈਸ ਦੇ ਟੇਸਟ ਦੇ ਅਨੁਸਾਰ ਮਿਰਚਾਂ ਐਡ ਕਰ ਸਕਦੇ ਹੋ। ਇਹਨੂੰ ਅਸੀਂ ਗ੍ਰਾਈਂਡ ਕਰ ਲਿਆ ਹੈ ਤੇ ਇੱਕ ਬਾਉਲ ਵਿੱਚ ਐਡ ਕਰਤਾ ਹੈ। ਹੁਣ ਅਸੀਂ ਇਹਦੇ ਵਿੱਚ ਇਮਲੀ ਭਿਓ ਕੇ ਰੱਖੀ ਸੀ, ਉਹਨੂੰ ਐਡ ਕਰਾਂਗੇ। ਇਮਲੀ ਐਡ ਕਰਨ ਦੇ ਨਾਲ ਇਹ ਚਟਨੀ ਹੋਰ ਵੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ ਔਰ ਚਟਪਟੀ ਬਣ ਕੇ ਰੈਡੀ ਹੁੰਦੀ ਹੈ। ਸੋ ਇੱਥੇ ਅਸੀਂ ਇਮਲੀ ਵੀ ਐਡ ਕਰਤੀ ਹੈ। ਹੁਣ ਇਹਦੇ ਵਿੱਚ ਅਸੀਂ ਬੋਇਲ ਆਲੂ, ਉਹਨੂੰ ਚੰਗੇ ਤਰੀਕੇ ਮੈਸ਼ ਕਰਕੇ ਤੇ ਐਡ ਕਰਾਂਗੇ। ਬੋਇਲ ਆਲੂ ਵੀ ਐਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਨਾਲ ਚਟਨੀ ਵਿੱਚ ਬਾਈਂਡਿੰਗ ਬਹੁਤ ਜ਼ਿਆਦਾ ਅੱਛੀ ਆਂਦੀ ਹੈ। ਹੁਣ ਜਿਹੜੀ ਅਸੀਂ ਮੂਲੀ ਔਰ ਗਾਜਰਾਂ ਗ੍ਰੇਟ ਕਰਕੇ ਰੱਖੀਆਂ ਸੀ, ਉਹਨਾਂ ਨੂੰ ਐਡ ਕਰਤਾ ਹੈ ਤੇ ਉਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਮਿਕਸ ਕਰਦਾ। ਗਾਇਜ਼, ਆਹ ਵਾਲੀ ਚਟਨੀ ਦੇ ਨਾਲ ਨਾਰਮਲੀ ਤੁਸੀਂ ਰੋਟੀ ਵੀ ਖਾ ਸਕਦੇ ਹੋ, ਇੰਨੀ ਜ਼ਿਆਦਾ ਟੇਸਟੀ ਚਟਨੀ ਬਣ ਕੇ ਰੈਡੀ ਹੁੰਦੀ ਹੈ, ਸਬਜ਼ੀ ਦੀ ਵੀ ਨਹੀਂ ਲੋੜ ਪੈਂਦੀ ਅਗਰ ਇਹ ਚਟਨੀ ਹੋਵੇ ਰੋਟੀ ਦੇ ਨਾਲ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਥੋੜੀ ਜਿਹੀਆਂ ਸਪਾਈਸਿਸ। ਇੱਥੇ ਅਸੀਂ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕਰ ਰਹੇ ਹਾਂ। ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਨਾਲ ਹੀ ਅਸੀਂ ਹਾਫ ਟੇਬਲ ਸਪੂਨ ਨਮਕ ਵੀ ਐਡ ਕਰਾਂਗੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਦਿੰਨੇ ਆ। ਸੋ ਇੱਥੇ ਸਾਡੀ ਸਪੈਸ਼ਲ ਵਾਲੀ ਚਟਨੀ ਵੀ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖ ਸਕਦੇ ਹੋ ਗਾਇਸ, ਦੇਖਣ 'ਚ ਪਲੇਟ ਸਰਵ ਕੀਤੀ ਹੋਈ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ। ਪਲੀਜ਼ ਜ਼ਰੂਰ ਇੱਕ ਵਾਰੀ ਤੁਸੀਂ ਮੇਥੀ ਦੀ ਟਿੱਕੀ ਦੇ ਨਾਲ ਇਹ ਵਾਲੀ ਚਟਨੀ ਵੀ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਬਹੁਤ ਹੀ ਜ਼ਿਆਦਾ ਈਜ਼ੀ ਔਰ ਕੁਇਕ ਰੈਸਿਪੀ ਹੈ ਗਾਇਸ, ਪਲੀਜ਼ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ। ਬਾਏ।